ਆਈਪੀਐਸ ਅਧਿਕਾਰੀ ਪਰਮਰਾਜ ਸਿੰਘ ਉਮਰਾਨੰਗਲ ਨੂੰ ਪੰਜ ਸਾਲਾਂ ਬਾਅਦ ਬਹਾਲ ਕਰ ਦਿੱਤਾ ਗਿਆ। ਪੰਜ ਸਾਲ ਬਾਅਦ ਮੁਅੱਤਲੀ ਖਤਮ ਹੋਈ ਔਰ ਬਹਾਲ ਕਰ ਦਿੱਤਾ ਗਿਆ ਪਰਮਰਾਜ ਸਿੰਘ ਉਮਰਾਨੰਗਲ। ਹੁਣ ਤੱਕ ਤਿੰਨ ਕੇਸਿਸ ਪਰਮਰਾਜ ਸਿੰਘ ਉਮਰਾਨੰਗਲ ਦੇ ਉੱਤੇ ਚੱਲਦੇ ਪਏ ਸੀ, ਜਿਨ੍ਹਾਂ ਦੇ ਵਿੱਚ ਬਹਿਬਲ ਕਲਾਂ ਗੋਲੀकांਡ, ਕੋਟਕਪੁਰਾ ਗੋਲੀकांਡ ਔਰ ਉਹਦੇ ਨਾਲ ਨਾਲ ਐਨਡੀਪੀਐਸ ਐਕਟ ਦਾ ਇੱਕ ਕੇਸ ਸੀਗਾ, ਜਿਹੜਾ ਕਿ ਪਹਿਲਾਂ ਹੀ ਉਹਦੇ ਵਿੱਚੋਂ ਪਰਮਰਾਜ ਉਮਰਾਨੰਗਲ ਬਰੀ ਹੋ ਚੁੱਕੇ ਸੀ। ਹੁਣ ਤੱਕ ਦੋ ਕੇਸਿਸ ਸੀਗੇ ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਪੇਸ਼ੀਆਂ ਜ਼ਰੂਰ ਚੱਲਦੀਆਂ ਪਈਆਂ ਨੇ। ਲਗਾਤਾਰ ਖਬਰਾਂ ਆਉਂਦੀਆਂ ਨੇ ਕਿ ਪਰਮਰਾਜ ਉਮਰਾਨੰਗਲ ਵੀਡੀਓ ਕਾਲਿੰਗ ਦੇ ਜ਼ਰੀਏ ਪੇਸ਼ ਹੋਏ ਨੇ, ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਹੋਏ ਨੇ ਔਰ ਇਹ ਉਹਨਾਂ ਕੇਸਿਸ ਦੇ ਵਿੱਚ ਹੀ ਪੇਸ਼ ਹੁੰਦੇ ਨੇ। ਪਰ ਹੁਣ ਪਰਮਰਾਜ ਉਮਰਾਨੰਗਲ ਦੀ ਜਿਹੜੀ ਮੁਅੱਤਲੀ ਸੀਗੀ, ਉਹ ਮੁਕਾ ਦਿੱਤੀ ਗਈ ਹੈ ਔਰ ਪੰਜਾਬ ਸਰਕਾਰ ਦੇ ਵੱਲੋਂ ਪਰਮਰਾਜ ਉਮਰਾਨੰਗਲ ਨੂੰ ਬਹਾਲ ਕਰ ਦਿੱਤਾ ਗਿਆ ਆ। ਪਹਿਲਾਂ ਪਰਮਰਾਜ ਉਮਰਾਨੰਗਲ ਅਜੇ ਡੀਜੀਪੀ ਆਫਿਸ ਦੇ ਵਿੱਚ ਰਿਪੋਰਟ ਕਰਨਗੇ, ਡੀਜੀਪੀ ਨੂੰ ਰਿਪੋਰਟ ਕਰਨਗੇ, ਡੀਜੀਪੀ ਪੰਜਾਬ ਨੂੰ ਰਿਪੋਰਟ ਕਰਨਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਤਾਇਨਾਤ ਕੀਤਾ ਜਾਵੇਗਾ। ਦੋ ਹਜ਼ਾਰ ਉੱਨੀ ਦੇ ਵਿੱਚ ਪਰਮਰਾਜ ਉਮਰਾਨੰਗਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜੀ ਬਹਿਬਲ ਕਲਾਂ ਕੋਟਕਪੁਰਾ ਗੋਲੀकांਡ ਦੇ ਸੰਬੰਧੀ ਜਿਹੜੀ ਐਸਆਈਟੀ ਬਣਾਈ ਗਈ ਸੀ, ਉਹਨਾਂ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਪਰਮਰਾਜ ਉਮਰਾਨੰਗਲ ਨੂੰ ਔਰ ਉਸ ਤੋਂ ਬਾਅਦ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਉਹਨਾਂ ਦੀ ਸਰਵਿਸ ਤੋਂ। ਆਈਪੀਐਸ ਅਧਿਕਾਰੀ ਨੇ ਪਰਮਰਾਜ ਉਮਰਾਨੰਗਲ ਔਰ ਆਖਿਰਕਾਰ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਮੁਅੱਤਲੀ ਜਿਹੜੀ ਹੈ ਪਰਮਰਾਜ ਉਮਰਾਨੰਗਲ ਦੀ ਖਤਮ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਹੁਣ ਪਰਮਰਾਜ ਉਮਰਾਨੰਗਲ ਜਿਹੜੇ ਆਪਣੀ ਨੌਕਰੀ ਦੇ ਵਿੱਚ ਵਾਪਸ ਤਾਇਨਾਤ ਹੋਣਗੇ। ਪਹਿਲਾਂ ਡੀਜੀਪੀ ਨੂੰ ਰਿਪੋਰਟ ਕਰਨਗੇ, ਉਸ ਤੋਂ ਬਾਅਦ ਪਰਮਰਾਜ ਉਮਰਾਨੰਗਲ ਜਿਹੜੇ ਨੇ ਉਹ ਅੱਗੇ ਤਾਇਨਾਤ ਕੀਤੇ ਜਾਣਗੇ। ਦਰਅਸਲ ਬਹਾਲ ਕਰਨ ਦੇ ਆਦੇਸ਼ ਤਾਂ ਜਿਹੜੇ ਹੈ ਉਹ ਫਰਵਰੀ ਦੇ ਵਿੱਚ ਹੀ, ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਦੇ ਦਿੱਤੇ ਗਏ ਸੀ। ਅਦਾਲਤ ਦੇ ਵੱਲੋਂ ਬਹਾਲ ਕਰਨ ਦੇ ਹੁਕਮ ਜਿਹੜੇ ਨੇ ਉਹ ਦੇ ਦਿੱਤੇ ਜਾਂਦੇ ਨੇ, ਪਰ ਪੰਜਾਬ ਸਰਕਾਰ ਜਿਹੜਾ ਉਹ ਬਹਾਲ ਨਹੀਂ ਕਰਦੀ ਪਰਮਰਾਜ ਉਮਰਾਨੰਗਲ ਨੂੰ। ਔਰ ਉਸ ਤੋਂ ਬਾਅਦ ਪਰਮਰਾਜ ਉਮਰਾਨੰਗਲ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ ਔਰ ਉਸ ਦੇ ਵਿੱਚ ਵੀ ਪਰਮਰਾਜ ਉਮਰਾਨੰਗਲ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ, ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਜਾਂਦੀ ਹੈ ਔਰ ਪੰਦਰਾਂ ਦਿਨ ਦਾ ਸਮਾਂ ਦੇ ਦਿੱਤਾ ਜਾਂਦਾ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪਰਮਰਾਜ ਉਮਰਾਨੰਗਲ ਨੂੰ ਬਹਾਲ ਕਰ ਦਿੱਤਾ ਜਾਵੇ। ਉਹਨਾਂ ਨੇ ਕੋਈ ਵੀ ਗਰਾਊਂਡ ਜਿਹੜਾ ਉਹ ਵਾਜਬ ਨਹੀਂ ਸਮਝਿਆ। ਪਰਮਰਾਜ ਉਮਰਾਨੰਗਲ ਨੂੰ ਮੁਅੱਤਲ ਕੀਤਾ ਗਿਆ ਜਾਂ ਉਹਨਾਂ ਨੂੰ ਅਜੇ ਤੱਕ ਮੁਅੱਤਲ ਕਰ ਰੱਖਿਆ ਆ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਪਰਮਰਾਜ ਉਮਰਾਨੰਗਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਆਈਪੀਐਸ ਅਧਿਕਾਰੀ ਪਰਮਰਾਜ ਉਮਰਾਨੰਗਲ ਗ੍ਰਿਫਤਾਰ ਕਰ ਲਏ ਜਾਂਦੇ ਨੇ ਔਰ ਅਜੇ ਤੱਕ ਮੁਅੱਤਲ ਸੀਗੇ। ਗ੍ਰਿਫਤਾਰੀ ਤੋਂ ਬਾਅਦ ਮੁਅੱਤਲੀ ਵੀ ਹੋ ਜਾਂਦੀ ਹੈ ਔਰ ਮੁਅੱਤਲੀ ਜਿਹੜੀ ਹੈ ਉਹ ਲਗਾਤਾਰ ਕੰਟੀਨਿਊ ਰਹਿੰਦੀ ਹੈ। ਪਰ ਹੁਣ ਪਰਮਰਾਜ ਉਮਰਾਨੰਗਲ ਜਿਹੜੇ ਮੁਅੱਤਲ ਕਰ ਦਿੱਤੇ ਗਏ ਨੇ। ਪੰਜਾਬ ਸਰਕਾਰ ਨੂੰ ਪੰਦਰਾਂ ਦਿਨਾਂ ਦਾ ਸਮਾਂ ਹਾਈ ਕੋਰਟ ਦੇ ਵੱਲੋਂ ਦਿੱਤਾ ਗਿਆ ਸੀ, ਫਟਕਾਰ ਲਗਾਈ ਗਈ ਸੀਗੀ। ਸਪੈਸ਼ਲ ਬੈਂਚ ਜਿਹੜਾ ਉਹ ਸੁਣਵਾਈ ਕਰਦਾ ਹੈ ਔਰ ਫਰਵਰੀ ਦੇ ਵਿੱਚ ਹੀ ਇਹ ਹੁਕਮ ਜਾਰੀ ਹੋ ਗਏ ਸੀ ਕਿ ਪਰਮਰਾਜ ਉਮਰਾਨੰਗਲ ਨੂੰ ਬਹਾਲ ਕਰ ਦਿੱਤਾ ਜਾਵੇ। ਅਜੇ ਤੱਕ ਬਹਾਲ ਨਹੀਂ ਸੀ ਕੀਤਾ ਗਿਆ, ਪਰ ਹੁਣ ਹਾਈ ਕੋਰਟ ਨੇ ਫਟਕਾਰ ਲਾਈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਬਹਾਲ ਕਰਨਾ ਪਿਆ। ਉਹ ਆਪਣੀ ਨੌਕਰੀ ਤੇ ਬਹਾਲ ਹੋ ਗਏ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਉਹ ਬਹਾਲ ਹੋਏ ਨੇ ਔਰ ਉਸ ਤੋਂ ਬਾਅਦ ਪਰਮਰਾਜ ਉਮਰਾਨੰਗਲ ਹੁਣ ਡੀਜੀਪੀ ਪੰਜਾਬ ਨੂੰ ਰਿਪੋਰਟ ਕਰ ਰਹੇ ਨੇ। ਇਸ ਤੋਂ ਬਾਅਦ ਅੱਗੇ ਤਾਇਨਾਤ ਕੀਤੇ ਜਾਣਗੇ, ਉਹ ਬਾਅਦ ਵਿੱਚ ਸਾਰੀ ਪ੍ਰੋਸੈਸ ਅਮਲ ਦੇ ਵਿੱਚ ਲਿਆਂਦੀ ਜਾਵੇਗੀ, ਪਰ ਆਖਰਕਾਰ ਪਰਮਰਾਜ ਉਮਰਾਨੰਗਲ ਜਿਹੜੇ ਨੇ ਉਹ ਬਹਾਲ ਕਰ ਦਿੱਤੇ ਗਏ ਨੇ।
Subscribe to One India channel and never miss an update.